ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵੈਰੀ ਗੁੱਡ ਵਾਲੀ ਮਾਰਨਿੰਗ ਇਸ ਟਾਈਮ ਮੇਰੇ ਕੋਲ ਹੋ ਚੁੱਕੀ ਹੈ ਜੀ। ਤਰੀਕ ਹੈਗੀ ਹੈ ਜੀ ਅੱਜ ਸਤਾਰਾਂ, ਤੇ ਸਤਾਰਾਂ ਤਰੀਕ ਨੂੰ ਸਾਡੀ ਭਾਣਜੀ ਦੀ ਹੈਗੀ ਹੈ ਜੀ ਮੈਰਿਜ। ਮੈਰਿਜ ਵੀ ਤਕਰੀਬਨ ਇੱਥੇ ਤੇ ਮੇਰੇ ਕੋਲ ਤੋਂ, ਜਿੱਥੇ ਮੈਂ ਹੁਣ ਆਪਣੇ ਪਿੰਡ 'ਚ ਖੜ੍ਹਾ ਜੀ, ਦੋ ਸੌ ਵੀਹ ਜਾਂ ਤੀਹ ਕਿਲੋਮੀਟਰ ਦੂਰ ਪੈਲਸ ਆ। ਤੇ ਮਾਰਨਿੰਗ ਗੁੱਡ ਦੇ ਟਾਈਮ ਹੋ ਗਏ ਜੀ ਸਾਰੇ ਤਿਆਰ। ਤਿਆਰ ਵੀ ਕਿਆ, ਆਪਾਂ ਨੇ ਤਾਂ ਆਪਣੀ ਫੁੱਲ ਵਰਦੀ ਪਾ ਲਈ, ਸਿਰਫ ਇੱਕ ਕੋਟ ਪਾਉਣ ਨੂੰ ਰਹਿੰਦਾ ਜੀ। ਤੇ ਐਂ ਤਾਂ ਥੱਲੇ ਪੈਰਾਂ 'ਚ ਬੂਟ ਵੀ ਪਾਉਣ ਨੂੰ ਰਹਿੰਦੇ ਆ। ਤੇ ਮਤਲਬ ਕਹਿਣ ਦਾ ਭਾਵ ਵੀ ਸੰਦੀਪ ਔਰ ਭਾਬੀ ਜੀ ਨੇ ਆਪਣੇ ਕੱਪੜੇ ਪਾਏ ਤਾਂ ਹੈਗੇ, ਜਿਹੜੇ ਮੈਰਿਜ 'ਚ ਪਾਉਣੇ ਉਹ ਨਹੀਂ ਪਾਏ ਹੈਗੇ। ਉਹ ਕਹਿੰਦੇ ਵੀ ਅਸੀਂ ਉੱਥੇ ਜਾ ਕੇ ਤਿਆਰ ਹੋਵਾਂਗੇ। ਉਹਨਾਂ ਨੂੰ ਐਂ ਹੋ ਗਿਆ ਵੀ ਐਡਾ ਲੰਬਾ ਸਫ਼ਰ ਕਰਨਾ, ਕੋਈ ਸਿਰ ਦਰਦ, ਕੋਈ ਵੀ ਮਤਲਬ ਪ੍ਰੋਬਲਮ ਕ੍ਰੀਏਟ ਹੋ ਸਕਦੀ ਸਫ਼ਰ ਦੇ ਵਿੱਚ, ਵੀ ਅਸੀਂ ਉੱਥੇ ਜਾ ਕੇ ਆਪਣਾ ਰੈਡੀ ਫੇਡੀ ਹੋਵਾਂਗੀਆਂ। ਸੋ ਬਾਕੀ ਫੈਮਲੀਆਂ ਵੀ ਸਾਡੀਆਂ ਰੈਡੀ, ਉੱਧਰ ਜਾਨ ਮਹਲ ਵੀ ਰੈਡੀ ਆ ਜੀ, ਸਰਬਜੀਤ ਵੀ ਰੈਡੀ ਆ ਤੇ ਰਾਜੂ ਭਾਈ ਵੀ ਰੈਡੀ। ਸਾਢੇ ਸੱਤ ਦਾ ਸਾਰਿਆਂ ਨੇ ਦਿੱਤਾ ਵਾ ਸੀ ਟਾਈਮ ਵੀ ਆਪਾਂ ਨੇ ਨਿਕਲਣਾ। ਤੇ ਮੈਨੂੰ ਵਿੱਚ ਆ ਗਿਆ ਜੀ ਫੋਨ, ਸਾਡੀ ਭੂਆ ਜੀ ਜਿਹੜੀ ਅਮਰਗੜ੍ਹ ਆ, ਉਹਨਾਂ ਦੀ ਕੁੜੀ ਹੈ ਅਮਰਜੀਤ ਭੈਣ ਮੇਰੀ, ਉਹ ਕਹਿੰਦੀ ਵੀ ਮੈਨੂੰ ਲੈ ਕੇ ਜਾਈਂ ਤੂੰ। ਤੇ ਉਹਨੇ ਮੇਰੇ ਨਾਲ ਟਾਈ ਅਪ ਕੀਤਾ ਵੀ ਖਮਾਣੋ ਤੇ ਮੈਂ ਬੈਠੂੰਗੀ ਤੁਹਾਡੇ ਨਾਲ। ਫਿਰ ਸਾਡਾ ਸਾ ਹੁਣ ਰੂਟ ਹੋ ਗਿਆ ਚੇਂਜ। ਇੰਨਾ ਵੀ ਚਲੋ ਹੁਣ ਭੈਣ ਨੇ ਮਾਣ ਨਾਲ ਕਿਹਾ, ਸਾਡਾ ਵੀ ਫਰਜ਼ ਆ ਵੀ ਉਹਨੂੰ ਲੈ ਕੇ ਜਾਣਾ। ਤੇ ਹੁਣ ਮੇਰਾ ਰੂਟ ਹੋਰ ਪਾਸੇ ਨੂੰ ਹੋ ਗਿਆ, ਜਿਹੜੀ ਬਾਕੀ ਸਾਡੀ ਫੈਮਿਲੀ ਹੈ ਉਹਨਾਂ ਦਾ ਰੂਟ ਹੋ ਗਿਆ ਹੋਰ ਪਾਸੇ ਨੂੰ। ਤਾਂ ਕਰਕੇ ਫਿਰ ਹੁਣ ਟਾਈਮ ਸਾਰਾ ਸਾਰਾ ਸ਼ਡਿਊਲ ਚੇਂਜ ਹੋ ਗਿਆ। ਉਹ ਮੈਨੂੰ ਲੱਗਦਾ ਵੀ ਉਹਨਾਂ ਨੇ ਆਪਣੇ ਕਰੈਕਟ ਟਾਈਮ 'ਤੇ ਨਿਕਲ ਜਾਣਾ, ਪਰ ਸਾਢੇ ਸੱਤ ਹੋ ਗਏ। ਮੈਂ ਹੁਣ ਰੈਡੀ ਹੋ ਕੇ ਮੈਂ ਚਲੋ ਬਲੌਗ ਸ਼ੁਰੂ ਕਰਦੇ ਹਾਂ। ਤੇ ਬਾਕੀ ਫੈਮਿਲੀ ਹਜੇ ਲੱਲਾ ਭੱਬਾ ਜਿਹਾ ਚੱਲ ਰਿਹਾ, ਵਿੱਚੇ ਸਵੇਰ ਦਾ ਚੱਲ ਰਿਹਾ। ਸੰਦੀਪ ਔਰ ਭਾਬੀ ਜੀ ਵਿੱਚੇ ਕਹਿ ਦਿੰਦੇ ਮੈਂ ਜਾਣਾ ਨਹੀਂ। ਸੰਦੀਪ ਵਿਚਾਰੀ ਜਦੇ ਭੱਖ ਜਾਂਦੀ ਹੈ, ਕਾਹਤੇ ਨਹੀਂ ਜਾਣਾ, ਮੈਂ ਤੇਰੇ ਕੱਲ੍ਹ ਕੱਪੜੇ ਪ੍ਰੈਸ ਕਰੇ ਸਾਰੇ, ਹੈਂ, ਤੇਰਾ ਸਮਾਨ ਕੱਢ ਕੇ ਰੱਖਿਆ ਦੀਦੀ, ਤੂੰ ਹੁਣ ਤੂੰ ਉਹ ਕਰਦੀ ਹੈ। ਸਵੇਰ ਦਾ ਮਤਲਬ ਛੇ ਵਜੇ ਦਾ ਆਹੀ ਚੱਕਰ ਚੱਲਦਾ ਇਹਨਾਂ ਦਾ ਦੋਵਾਂ ਜਣੀਆਂ ਦਾ। ਹੈਂ, ਭਾਬੀ ਜੀ ਜਾਣ ਕੇ ਛੇੜੀ ਜਾਂਦੀ ਹੈ ਇਹਨੂੰ। ਸੰਦੀਪ ਦਾ ਤੁਹਾਨੂੰ ਸੁਭਾਅ ਪਤਾ ਹੀ ਆ, ਉਹ ਥੋੜ੍ਹਾ ਜਿਹਾ ਗਰਮ ਛੇਤੀ ਹੋ ਜਾਂਦੀ ਹੈ ਫਿਰ। ਤੇ ਚਲੋ ਹੁਣ ਮੈਂ ਚੱਲਦਾ ਅੰਦਰ ਨੂੰ, ਮਿਲਾਉਂਦਾ ਉਹਦੇ ਨਾਲ ਵੀ ਚੱਲ ਕੇ। ਦੋਹੇ ਜਣੀਆਂ ਹਜੇ ਵੀ ਚੱਲ ਰਹੀ ਉਹਨਾਂ ਦੀ ਕੋਈ ਵਿਚਾਰ ਵਟਾਂਦਰਾ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚੱਲਦੀ ਵੀ ਹੈ।
ਹਾਂਜੀ,
ਕਿੰਨਾ ਟਾਈਮ ਹੋ ਗਿਆ?
ਸਾਢੇ ਸੱਤ ਹੋ ਗਏ ਜੀ।
ਸਾਢੇ ਸੱਤ ਹੋ ਗਏ।
ਹਾਂਜੀ, ਸੱਤ ਪੈਂਤੀ ਹੋ ਗਏ ਜੀ।
ਤੁਸੀਂ ਤਾਂ ਸਾਡੇ ਅੱਛਾ,
ਅੱਛਾ ਜੀ, ਸੱਤ ਵਜੇ ਦਾ ਟਾਈਮ ਦਿੱਤਾ ਹੋਇਆ ਤਾਂ ਤੁਸੀਂ ਜੀ ਮੈਨੂੰ।
ਸੱਤ ਵਜੇ ਦਾ ਤਾਂ ਨਹੀਂ ਮੈਂ ਟਾਈਮ ਦਿੱਤਾ।
ਸੱਤ ਵਜੇ ਕਹਿੰਦੇ ਤੁਰ ਪਾਣਾ, ਸਾਢੇ ਸੱਤ ਹੋ ਗਏ ਹਲੇ।
ਸੱਤ ਸੁਖਵੀਰ ਕੁਰੇ, ਮੈਂ ਤਾਂ ਸਾਰੇ ਕੰਮ ਨਿਬੇੜ ਤੇ ਅੱਜ ਅਸੀਂ ਤਿਆਰ ਆ ਸਾਰੇ।
ਇਹਨਾਂ ਤਾਂ ਨਹੀਂ ਬਾਗ ਬਾਸੀਆਂ ਲਈ ਜਾਂਦਾ
ਨਹਾ ਕੇ ਆਏ ਆ?
ਨਾਤਾ ਜੀ ਬਸ ਸੁਸਤੀ ਨਿਆਣਿਆਂ ਦੀ ਨਾ ਥੋੜੀ ਅੱਠ ਵਜੇ ਤੋਂ ਬਾਅਦ ਉਤਰਦੀ ਆ।
ਫਿਰ। ਅੱਛਾ,
ਨਹਾ ਲਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਵਿੱਕੀ, ਅਸੀਂ ਵੈਸੇ ਸੱਚੀਓ ਲੇਟ ਆ। ਅੱਛਾ, ਉੱਧਰ ਸਰਦਾਰ ਜੀ ਪੱਗ ਬੰਨ੍ਹਦੇ ਆ।
ਅਸੀਂ ਤਿਆਰ ਆ ਬਸ ਦੋਨੇ ਜਾਣੇ ਦਰਾਣੀ ਜਠਾਣੀ।
ਅਸੀਂ ਤਿਆਰ ਆ, ਨਾਲੇ ਨਾਲੇ ਕੰਮ ਕਰ ਲਿਆ ਆਪਾਂ ਨੇ।
ਰੋਟੀ ਵੀ ਬਣਾਤੀ, ਭਾਂਡੇ ਵੀ ਸਾਰੇ ਸਾਫ਼ ਕਰਤੇ, ਸਾਰੇ ਕੱਪੜਾ ਲੀੜਾ ਵੀ ਲੋਟ ਕਰਤਾ, ਦੋਨੇ ਨਿਆਣੇ ਵੀ ਨਲਾਤੇ, ਤਿਆਰ ਵੀ ਨਿਆਣੇ ਕਰਤੇ, ਤੁਹਾਡੇ ਸਾਰੇ ਕੱਪੜੇ ਵੀ ਐਨ ਪੈਕਿੰਗ ਆ ਵੀ ਕੋਈ ਐ ਨਾ ਕਹੇ ਓਏ ਸਾਡੀ ਚੀਜ਼ ਦੇ ਦੇ, ਓਏ ਸਾਡੀ ਚੀਜ਼ ਦੇ ਦੇ।
ਹੂੰ ਹੂੰ ਨਿਆਣੇ ਵੀ ਨਲਾ ਤੇ।
ਮੇਰੀਆਂ ਜਰਾਬਾਂ ਨਹੀਂ ਹੈਗੀਆਂ, ਨਹੀਂ ਮੈਂ ਬੂਟ ਪਾ ਲੈਣੇ ਤੇ।
ਬੈੱਡ ਤੇ ਪਈਆਂ ਜਰਾਬਾਂ, ਜੁੱਤੀ ਆ ਪਈ ਹੈ ਕੱਢੀ,
ਹੂੰ ਬਹਾਨੇ ਦੇਖ ਲੈ।
ਪਹਿਲਾਂ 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 ਰੱਖਤੇ ਪਰ ਪਹਿਲਾਂ ਜਦ ਮੈਂ ਪਾਉਣ ਲੱਗਿਆ ਤਾਂ ਜਦ ਦੱਸ ਮੈਨੂੰ ਵੀ ਜਦ ਜਰਾਬਾਂ ਕਿੱਥੇ ਦੀਆਂ ਮੇਰੀਆਂ।
ਸਫਾਈ ਕਰੀ,
ਤੂੰ ਤਾਂ ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ।
ਨਾਲੇ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਈ ਦੀ ਜੁੱਤੀ ਵੀ ਪਾਲਿਸ਼ ਕਰੀ ਪਈ।
ਇਹਦਾ ਬਾਗ ਬਾਸੀ ਲਈ ਜਾਂਦਾ, ਜਿਹੜਾ ਗਾਹਾਂ ਦੇਖਣ ਵਾਲਾ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਨੀਂਦ ਲੱਜਣੀ ਆਉਣ।
ਚਲ ਕੋਈ ਗੱਲ ਨਹੀਂ ਜੀ, ਬੱਚੇ ਆ।
ਹਾਂ,
ਘੁੰਮ ਜਾ ਤੈਨੂੰ ਕੋਈ ਨਾ, ਗੱਡੀ 'ਚ ਸੌ ਜਾਊਗਾ ਨੌ ਵਜੇ।
ਵੈਸੇ ਵੱਡੀ ਚ ਪੈ ਜਾਣਗੇ ਜੇ ਪੈਣਾ ਹੋਇਆ ਕਿਸੇ ਨੇ।
ਹਾਂ,
ਉਹੀ ਲੱਗ ਜਾਣੇ ਤਾਂ ਉਹੀ ਕਿੰਨਾ ਕੁ ਟਾਈਮ ਲੱਗ ਜਾਂਦਾ ਹੀ ਜਾਣ ਨੂੰ।
ਸਫ਼ਰ ਥੋੜਾ, ਤਿੰਨ ਘੰਟੇ, ਤਿੰਨ ਤਿੰਨ ਘੰਟੇ ਤਾਂ ਲੱਗੇ ਜਾਣੇ ਪੂਰੇ।
ਤਿੰਨ ਘੰਟੇ ਲੱਗ ਜਾਣੇ।
ਸੁਖਵੀਰ ਮੋਰਨੀ ਬਾਗੋਂ ਮੇ ਨਾਚੇਗੀ ਸ਼ਮ ਸ਼ਮ।
ਸਵੇਰ ਦੇ ਆਇਓ ਕਰਦੀ ਆ।
ਮੈਂ ਤਾਂ ਕਿਹਾ ਹੋਇਆ ਤਾਂ ਤੁਹਾਨੂੰ
ਮੰਮੀ ਆ ਵੀ ਬਾਹਰ ਜਾਂਦੇ।
ਕਿਆ ਵੀ
ਇਹ ਤਾਂ ਮੈਨੂੰ ਪਹਿਲਾਂ ਮੈਂ ਇਹਨਾਂ ਨੇ ਛੇ ਵਜੇ ਠਾ ਲਿਆ। ਮੈਂ ਕਿਹਾ ਦੀਦੀ ਉੱਠ ਜਾ, ਮੈਂ ਕਿਹਾ ਇਹਨਾਂ ਨੇ ਆਪਣੇ ਤੇ ਕੋਕੇ ਜਾਣੇ। ਇਹ ਸੁਖਵੀਰ ਭੈਣ ਜੀ ਕਹਿੰਦੀ ਤੇਰਾ ਬਾਈ ਕਹਿੰਦਾ ਜਾਣਾ ਨਹੀਂ ਆਪਾਂ ਨੇ ਹੈ।
ਹੂੰ
ਮੈਂ ਕਿਹਾ ਨਾ ਤੇਰੀ ਮੋਰਨੀ ਵਜਾਉਣੀ ਹੈ ਨਾ, ਤੂੰ ਤਿਆਰ ਹੋ ਜਾ ਮੇਰੇ ਕਹੇ ਤੇ।
ਕਿਹਾ ਹੈ ਉਹ ਬੰਦੇ ਨੇ।
ਬੰਦੇ
ਹਾਂ
ਮੈਨੂੰ ਤਾਂ ਇੰਨ ਲੱਗਦਾ, ਤੂੰ ਦੇਖ ਬਾਈ ਨੇ ਕੱਲ ਵੀ ਕਹੇ, ਇਹਨੂੰ ਸੰਦੀਪ ਨੂੰ ਸਮਝਾਇਆ ਤਾਂ ਵੀ ਵੀ ਗੱਲ ਕਦੇ ਵੀ ਹਮੇਸ਼ਾ ਟਾਈਮ ਨਾਲੇ ਕਰੀਦੀ ਹੁੰਦੀ।
ਹਾਂ ਵੀ ਮੈਂ ਹਾਂ ਠੀਕ ਆ ਗੱਲ।
ਉਹ ਤਾਂ ਪਹਿਲਾਂ ਨਹੀਂ ਰੌਲਾ ਪਾਈਦਾ। ਛੇ ਵਜੇ ਦਾ ਇਹਨੇ ਗਾਹ ਪਾਇਆ ਪਿਆ, ਤਾਂ ਮੇਰੇ ਤੇ ਕੱਪੜੇ ਕਾਹਤੇ ਪ੍ਰੈਸ ਕਰਾਏ, ਤਾਂ ਜਾਣਾ ਨਹੀਂ ਤਾਂ ਤਾਂ ਮੇਰੇ ਤੇ ਸਮਾਨ ਕਾਹਤੇ ਕਢਾਇਆ ਬਾਈ।
ਸਾ- ਪਤਾ ਰਾਤ ਮੈਨੂੰ ਦੋ ਘੰਟੇ ਲੱਗ ਗਏ ਸਾਰਿਆਂ ਦੀ ਸੈਟਿੰਗ ਕਰਨ ਨੂੰ।
ਵਿੱਕੀ, ਤੈਨੂੰ ਨਹੀਂ ਪਤਾ ਹੈਗਾ।
ਹਾਂ, ਇਹਨੇ ਬਾਈ ਦੀ ਚਿੱਟੀ ਸ਼ਰਟ ਪਰ ਥੋੜ੍ਹਾ ਜਿਹਾ ਨਿਸ਼ਾਨ ਤਾਂ ਵਿਚਾਰੀ ਨੇ ਧੋ ਕੇ ਉਹਨੂੰ ਪ੍ਰੈਸ ਕਰਕੇ ਰੱਖੀ।
ਇਹ ਪਤਾ ਬਾਅਦ ਦਾ ਡਾਇਲੋਗ
ਕਹਿੰਦੀ ਜੇ ਬਾਈ ਨੇ ਜਾਣਾ ਨਹੀਂ ਤਾਂ ਹੈਗਾ।
ਵਿੱਕੀ, ਮੇਰਾ
ਬਾਈ ਨੇ ਪਤਾ ਨਹੀਂ ਬਾਈ ਨੂੰ ਹੀ ਜੋ ਹੈ ਭਾਬੀ ਜੀ ਨੂੰ ਹੀ ਜਵਾਬ ਦੇਤਾ, ਪਤਾ ਨਹੀਂ ਇਹ ਜਾਣ ਕੇ ਕਹਿਤਾ।
ਜਾਣਾ ਤੇ ਲਿਆਓ ਦੇਖਣਾ
ਮੇਰਾ ਨਾ ਸੱਚੀ ਉਹ ਨਹੀਂ, ਮਤਲਬ ਕਿ ਮੇਰੇ ਹੌਲ ਜਿਹਾ ਪਈ ਜਾਂਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਦਿਲ ਘਬਰਾਈ ਜਾਂਦਾ ਹੈ ਵੀ ਹਾਏ ਇੰਨਾ
ਕਾਹਦਾ ਹੌਲ ਪੈਂਦਾ ਵੀ
ਕਹਿਣ ਦਾ ਭਾਵ ਇਹ ਹੈ ਵੀ ਇਹ ਨਾ ਤਾਂ ਜਦ ਕਿਤੇ ਨੂੰ ਜਾਣਾ ਹੁੰਦਾ ਹੈ,
ਸਫ਼ਰ ਹੋਵੇ। ਹਾਂ
ਹੂੰ
ਉਹ ਦਿਲ ਸਾਰਾ ਧੱਕ ਧੱਕ ਕਰਨਾ ਬੰਦ ਕਰ ਦਿੰਦਾ।
ਹਾਂ, ਸੱਚੀ ਗੱਲ ਆ।
ਬੰਦ ਬਾਂਦਰ ਕਰ ਦਿੰਦਾ।
ਬੰਦ ਨਾ ਹੋਵੇ ਐ ਲੱਗਾ
ਨਹੀਂ ਵਿੱਕੀ, ਬੰਦ ਹੋ।
ਨਹੀਂ, ਜਦ ਕਿਤੇ ਨੂੰ ਜਾਣਾ ਹੁੰਦਾ ਹੈ, ਜਦ ਘਰੇ ਹੁੰਦਾ ਫਿਰ ਪੂਰਾ ਤੇਜ਼ ਹੁੰਦਾ, ਫਿਰ ਤਾਂ ਜਿਹਦਾ ਮਰਜ਼ੀ ਲੜ ਲੋ, ਫੇਰ ਨਹੀਂ ਸਾਡੇ ਬਾਈ ਨੂੰ ਬਖਸ਼ਣਾ।
ਫਿਰ ਤੇਜ਼ ਹੋ ਜਾਂਦਾ। ਹਾਂ ਹੂੰ
ਤਾਂ ਬਾਈ ਤਾਂ ਕੋਕੇ ਲੜ ਦੇਣੇ ਆ।
ਉਹਨੂੰ ਹੁਣ ਮੇ- ਮੇਰਾ ਵੀ ਅੱਗਾ ਮਾਰਦਾ ਇੱਕ ਲੇਖੇ ਦਾ ਵੀਰ ਜੀ ਤੇਰਾ।
ਕਾਹਦਾ ਵੀ
ਉਹ ਵੀ ਉਹਨੂੰ ਆਏ ਆ ਵੀ ਮੈਂ ਹੁਣ ਜਾਣਾ ਹੈ, ਵੀ ਚੱਲ ਅਗਲਾ ਕਹੂਗਾ ਹੈ ਨੇਤਰ ਆ ਗਿਆ, ਸੁਖਵੀਰ ਨਹੀਂ ਹੈਗੀ ਹੈ, ਉਹਨੂੰ ਹੋਰ ਕੋਈ ਚੱਕਰ ਨਹੀਂ ਹੈਗਾ।
ਲੈ ਫਿਰ ਹੈਗਾ ਸਾਰਿਆਂ ਨੂੰ ਹੈ।
ਉਹ ਲਾਕਾਤ ਨਹੀਂ ਜਾਣਾ ਤਾਂ ਜਿੱਥੇ ਜਾਣਾ ਤਾਂ ਜਾਣਾ ਹੀ ਹੈ।
ਉਹ ਜਾਣੇ, ਉਹ ਨਹੀਂ ਮੈਂ ਗੱਲ ਕਰਦੀ, ਜਾਣਾ ਤਾਂ ਹੈਗਾ, ਬੰਦੇ ਦਾ ਆਪਣਾ ਸਰੀਰ ਵੀ ਠੀਕ ਚਾਹੀਦਾ।
ਇਹ ਪ੍ਰੋਗਰਾਮ ਕਿਆ ਰੋਜ਼ ਹੋਣਾ ਹੈ? ਬਸ। ਹਾਂ
ਠੀਕ ਹੈ, ਕੀ ਹੈ ਸਰੀਰ ਨੂੰ?
ਅਗਲਾ ਫਿਰ ਆਹੀ ਮੂੰਹਾਂ ਨਾਲ ਕਹਿਣ ਲੱਗ ਜਾਂਦਾ ਵੀ ਆਈ ਕੰਧ ਤੇ ਢਿੱਲੇ ਮਿੱਸੇ ਤੇ।
ਹਾਏ ਢਿੱਲੇ ਮਿਸੇ ਅਰੇ ਤੇਰੇ ਢਿੱਲਾ ਵੀ ਸਮੂਹ ਖਾਈ ਤਾਂ ਇੰਨਾ
ਹਾਂ ਕਿਹਨੇ ਤਾਂ ਜਾ ਕੇ ਤਾਂ ਉੱਥੋਂ ਤੁਸੀਂ ਦੱਸਣਾ ਉਹਨਾਂ ਨੂੰ।
ਉਹ ਨਹੀਂ, ਮੇਰਾ ਦਿਲ ਧੜਕਣ ਲੱਗ ਜਾਂਦਾ।
ਤਾਂ ਚਾਂਪਾ ਮਾਰਦਾ।
ਦਿਲ ਤਾਂ ਧੜਕਦਾ ਹੀ ਚਾਹੀਦਾ, ਧੱਕ ਧੱਕ
ਧੱਕ ਧੱਕ।
ਉਹ ਕੋਈ ਨਾ, ਬੰਦ ਹੋ ਜਾਣਾ ਇਹ ਵੀ ਇੱਕਦਮ।
ਦਿਲ ਧੜਕਦਾ ਚਾਹੀਦਾ। ਲੋਕ ਉਹ ਤਾਂ ਜਿੱਦਣ ਹੋਣਾ ਉਹ ਤਾਂ ਉਦਣ ਦੇਖੀ ਜਾਓ।
ਆਹਿਸਤਾ ਨਾ
ਆ ਬੰਦਾ ਤਿਆਰ ਹੋ ਗਿਆ, ਮੈਂ ਨਿਆਣਾ ਨਹੀਂ ਤਿਆਰ ਹੋਇਆ।
ਉਧਰ ਦੇਖ ਲੈ,
ਆ ਥੋੜੇ ਕੱਪੜੇ ਰੱਖੇ ਰਹੀ
ਮੇਰਾ ਵੀ ਹੈ ਗਾਗਾ ਮਾਰਤਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੇ
ਕਾਹਦਾ ਕੰਮ ਆ ਤੇਰਾ?
ਅੱਗਾ ਮਾਰਤਾ ਤੁਹਾਡਾ ਕਿਹੜਾ ਅੱਗਾ ਮਾਰਤਾ?
ਵੀ ਘਰੇ ਜਿਹੜੇ ਧੁੱਪਾਂ 'ਚ ਮੈਂ ਮਿੰਜੇ ਤੇ ਪੈਣਾ ਤਾਂ ਉਹ ਅੱਗਾ ਮਾਰ
ਉਹ ਚੱਲ ਕੀ ਨੇ ਪੈਣਾ ਪੈ ਹੀ ਰਹਿਣਾ।
ਜਿਹੜਾ ਤੁਹਾਡੇ ਨਾਲ ਲੜਨਾ ਤਾਂ।
ਹਾਂ।
ਕਈ ਵਾਰ ਚਾਹ ਪੀਣੀ ਸੀ ਜਿਹੜੀ ਪੱਤੀ ਦੀ ਬਣਾ ਕੇ ਇੱਕ ਘੁੱਟ ਦੁੱਧ ਪਾ ਕੇ,
ਘੁੰਮ ਜਾ।
ਹੂੰ
ਉਹ ਪੀਣੀ ਹੋਣੀ ਅੱਜ ਸਾਰਾ ਦਿਨ ਚ।
ਚਲੋ ਚਲੋ, ਵਿੱਕੀ ਨੇ ਤਾਂ ਬਹੁਤ ਟਾਈਮ ਲਾਤਾ।
ਅਰੇ ਵਿੱਕੀ ਨੇ ਟਾਈਮ ਲਾਤਾ, ਵਿੱਕੀ ਕੈਮਰਾ ਫੜੀ
ਵਿੱਕੀ ਤਿਆਰ ਆ ਅੱਜ।
ਸੰਦੀਪ, ਪਟਕਾ ਲਿਆ, ਪਟਕਾ ਲਿਆ।
ਫਿਰਦਾ ਤਿਆਰ ਆ।
ਅੱਛਾ ਸੁਖਵੀਰ ਠੀਕ ਆ।
ਇੱਕ ਸਾਡੀ ਟਿੱਡੀ ਜੀ ਆ ਇੱਧਰ, ਇਹਨੂੰ ਕ- ਇਹਨੂੰ ਕਾਬੂ ਕਰ ਲੈਂਦੇ ਜੀ ਅਸੀਂ,
ਬੰਦ ਹੋ ਕਰ ਰਿਹਾ ਪਟਕਾ ਬੰਦ ਕਰ।
ਦੇਖਿਓ ਹੁਣ ਬੈਠਣ ਦਾ ਹੋਇਆ ਪਿਆ,
ਇਹਨੂੰ ਟੈਬ ਲਾ ਕੇ ਕਰਨ
ਮੋਹਨ ਤਾਂ ਦੇਖ।
ਸਾਰੇ ਜਾਣ ਨੂੰ ਤਿਆਰ, ਤੂੰ ਵਿੱਚ ਵੜ ਜਾਣਾ ਅੰਦਰ।
ਕੋਈ ਨਾ, ਕੁਛ ਨਹੀਂ ਕਹਿਣਾ, ਚੱਲ ਚੱਲ।
ਫੇਰ ਬਾਗ ਵਾਸੀ ਕੰਨ ਆਇਆ, ਮੈਨੂੰ ਲੱਗਦੀ ਨਹੀਂ ਨਲਾਇਆ ਤੂੰ।
ਆ ਨਾ ਕੇ ਆਇਆ ਹੱਦ ਵਿੱਕੀ ਤੂੰ ਵੀ।
ਆ ਨਹਾ ਕੇ ਆ ਕੇ ਫੇਰ ਵੀਰ ਜੀ ਵਾਲੇ ਕੰਬਲ ਚ ਆ ਕੇ ਪੈ ਗਿਆ।
ਹਾਂ,
ਗੱਲ ਆ ਏ ਨਹਾਤਾ ਤਾਂ ਹੈ ਹੀ। ਰੀਤਾ ਦੇ ਦੋਨੇ ਦੀਦੀਆਂ ਇਕੱਠੇ ਨਾਲ ਮੈਂ ਤੇ ਰੋਟੀ ਬਣਾਉ।
ਮੈਨੂੰ ਨੀਂਦ ਆਈ ਜਾਂਦੀ।
ਰਾਤ ਨੂੰ ਤਾਂ ਗੇਮਾਂ ਖੇਡੀਆਂ ਨਹੀਂ ਅਸੀਂ।
ਸੌਂ ਜੀ ਗੱਡੀ 'ਚ।
ਨਾ ਕਿੱਥੇ ਆ? ਸਾਢੇ ਨੌ ਵਜੇ ਸੌਂ ਗਿਆ ਤੇ ਪੁੱਛ ਲਾ।
ਹਾਂ
ਦੇਖ ਕੇ ਗਈਆਂ ਮੈਂ, ਲਾਈਟ ਚੱਲਦੀ ਸੀ ਕਮਰੇ ਦੀ।
ਹਾਂ ਹਾਂ, ਉਹ ਤਾਂ ਰੋਜ਼ ਚੱਲਦੀ ਆ।
ਉਹ ਤਾਂ ਬਾਲ ਕੇ ਰੱਖਦੇ ਅਸੀਂ।
ਇਹਨਾਂ ਨੂੰ ਡਰ ਲੱਗਦਾ ਰਾਤ ਨੂੰ ਨਾ, ਤਾਂ ਕਰਕੇ ਲਾਈਟ ਬਾਲ ਕੇ ਰੱਖ।
ਤਾਂ ਦਰਵਾਜ਼ਾ ਉੱਧਰਲਾ ਖੁੱਲਾ ਤਾ।
ਵੈਸੇ ਆ ਗੱਲ ਕੋਈ ਮ- ਝੂਠ ਨਹੀਂ ਹੈਗੀ, ਸੱਚੀ ਆ।
ਹਾਂ
ਮੇਰੇ ਸਾਨੂੰ ਸੱਚੀ ਡਰ ਲੱਗਦਾ। ਕਰਨ ਗਈ ਮੈਂ ਕਰਨ ਲਾਈਟ ਬੁਝਾ ਦੇ ਮੰਮੀ, ਇਹ ਮੈਂ ਕਿਹਾ ਨਹੀਂ ਕਰਨ ਰਹਿਣ ਦੇ, ਵੀ ਹਨੇਰੇ 'ਚ ਡਰ ਜਾ ਲੱਗਦਾ। ਇਹ ਗੱਲ ਤੇਰੀ ਮੰਨਣੀ ਵਾਲੀ ਹੈ, ਆਪਾਂ ਜਿਹੜੀ ਗੱਲ ਸੱਚੀ ਹੈ ਸੱਚੀ।
ਹਾਂ
ਤੇ ਦੀਦੀ ਮੜ ਜਾ ਬਾਹਰ ਜਾਂ ਕੋਈ ਪਿੰਨ ਹੋਈ ਦੇ ਦੇ।
ਲਿਓ।
ਤੜਕਾ ਤਾਂ ਠੀਕ ਹੀ ਇੱਕ ਲੇਖੇ ਦਾ, ਟਾਇਟ ਤਾਂ ਨਹੀਂ ਜ਼ਿਆਦਾ, ਕਿਉਂਕਿ ਗੱਡੀ ਦਾ ਸਫ਼ਰ ਕਰਨਾ ਫਿਰ ਤੈਨੂੰ ਘਬਰਾਹਟ ਹੋਣੀ।
ਉਹ ਫੇਰ ਖੋਲ ਕੇ ਬੰਨ ਹੋ ਜਾਊਗਾ, ਬਾਜ ਰੱਖ ਲੈ ਕੋਲ, ਉਹ
ਬੰਦ ਹੋ ਜਾਊਗਾ।
ਨਹੀਂ ਉਹ ਗੱਲ ਆ ਵੀ ਇਹਨੂੰ ਬਸ ਟਾਇਟ ਨਾ ਹੋਵੇ, ਗੱਲ ਇਹ ਖੋਲੀ ਨਾ ਬਸ, ਇੱਕ ਵਾਰ ਬੰਨਿਆ ਗਿਆ।
ਖੋਲੀ ਨਾ। ਹਾਂ
ਜੇ ਇੱਕ ਵਾਰ ਖੁੱਲ ਗਿਆ ਫਿਰ ਬਾਲ ਖਿੰਡੀ ਜਾਣੇ, ਫਿਰ ਲੋਟ ਨਹੀਂ ਆਉਂਦੇ।
ਜੇ ਇਹਨੇ ਪੈਂਟ ਕੋਟ ਪਾਉਣਾ ਤਾਂ ਪੱਗ ਚੱਕ ਲੈਣੀ ਦੀ ਨਾਲ।
ਨਹੀਂ ਜੀ, ਇਹ ਨਾ
ਹਾਂ
ਨਹੀਂ ਨਹੀਂ ਨਹੀਂ,
ਪੱਗ ਅਸੀਂ ਤਾਂ ਨਹੀਂ ਦਿੱਤੀ, ਉੱਥੇ ਹੱਥ 'ਚ ਫੜਾ ਦੇਣੀ ਆ, ਫਿਰ ਕੀ ਕਰੂੰਗੇ?
ਆਹੀ ਠੀਕ ਹੈ ਇਹਦੇ ਇੰਨੇ।
ਹੂੰ
ਨਿਆਣਿਆਂ ਨੇ ਭੱਜ ਨੱਠ ਕਰਨੀ ਆ, ਇੱਥੇ ਵੀ ਦੇਖਿਆ ਮੈਂ, ਇਹ ਪੱਗ ਨਹੀਂ ਇੱਥੋਂ ਚੱਲੀ ਜਾਂਦੀ ਹੈ ਨਾ।
ਨਹੀਂ, ਉਹ ਪੱਗ ਹੈ ਤਾਂ ਪਤਾ ਵਧੀਆ ਗੱਲ ਵੀ
ਹੂੰ ਬੰਨਣੀ
ਉਹ ਜੇ ਚੱਕਣੀ ਆ ਨਾ ਚੱਕ ਲੈਂਦੇ ਆ, ਕੋਈ ਚੱਕਰ ਨਹੀਂ।
ਨਹੀਂ, ਰਹਿਣ ਤੋਂ, ਬੰਨਣੇ ਨਹੀਂ।
ਬਸ ਠੀਕ ਹੈ।
ਕਿ ਭਾਰੀ ਭਾਰੀ ਹੋਣ ਲੱਗ ਜਾਂਦਾ।
ਐ ਕਰ ਹੁਣ ਤੂੰ ਜੁੱਤੀ ਐ ਆ ਆ ਨਾ ਪਾ,
ਭਾਰੀ ਦਾ ਫਿਰ ਪੁੱਤ ਜੂਜੂ ਬੰਨੂਗਾ ਐ ਹੱਥ ਪੈ ਜਾਣੀ।
ਉਹੀ ਠੀਕ ਆ।
ਪਾ ਲਾ ਫਿਰ, ਇਹੀ ਕੋਟ ਪੈਂਟ ਨਾਲ ਪਾਉਣੀ ਐ।
ਐਨੇ ਆਪ ਬੰਨਣੇ।
ਪਾ ਲੈਣ ਦੇ ਤੂੰ, ਆਈ ਪਾ ਲੈਣ ਦੇ,
ਨਹੀਂ,
ਹਾਂ,
ਗੱਡੀ 'ਚ ਬੈਠਣਾ ਹੈ।
ਕੋਟ ਪੈਂਟ ਦੇ ਪੰਜਾਬੀ, ਕੋਟ ਪੈਂਟ ਦੇ ਨਾਲ ਪੰਜਾਬੀ।
ਉੱਪਰ ਬਹਿ ਗਿਆ ਕੋਟ ਪੈਂਟ ਦੇ। ਆ
ਪ੍ਰੈਸ ਕਰਦਾ ਤਾਂ ਇਹਦੀ ਜੁੱਤੀ ਨਾ ਮੈਨੂੰ ਕੁਛ ਹੁਣ ਵਧੀਆ ਜਿਹੀ ਨਹੀਂ ਲੱਗਦੀ ਇਹ ਦੇਖਣ ਨੂੰ। ਆ ਜਰਾਬਾਂ ਜਰਾਬਾਂ ਜਰਾਬਾਂ
ਤੁਸੀਂ ਉਹ ਦਵਾ ਕੇ ਲਿਆਏ ਨਾ, ਮੈਂ ਦਵਾ ਕੇ
ਮੈਨੂੰ ਤਾਂ ਠੀਕ ਲੱਗਦੀ ਆ।
ਪੁੱਤ,
ਮੈਂ ਦਵਾ ਕੇ ਲਿਆਈ ਆ, ਦੇਖ ਲੈ ਛੋਟੀ ਜੀ ਹੋਈ।
ਆਈ ਠੀਕ ਲੱਗਦੀ ਡੈਡੀ। ਡਿਜ਼ਾਈਨ ਦੇਖੋ ਡਿਜ਼ਾਈਨ।
ਜਰਾਬਾਂ ਡਿਜ਼ਾਈਨ ਤਾਂ ਹੈਗਾ, ਜਰਾਬਾਂ ਵੀ ਪਾ ਇਹਦੇ ਨਾਲ। ਆਏ ਨਹੀਂ ਗੱਲ ਬਣਨੀ, ਐਦਾਂ ਨਹੀਂ ਗੱਲ ਬਣਨੀ ਯਾਰ।
ਜਰਾਬਾਂ ਤਾਂ ਨਹੀਂ
ਕਰਨ ਮੰਨ ਲਈ ਦੀ ਹੁੰਦੀ ਕੁਛ,
ਬਣਨ ਦੀ ਗੱਲ ਆਈ।
ਆਹੀ ਤਾਂ ਭੈੜ ਆ ਤੁਹਾਡੇ 'ਚ।
ਦੀਦੀ ਖਾਈ
ਜੇ ਤਾਂ ਨਾ ਹੋਵੇ ਫੇਰ ਤਾਂ ਗੱਲ ਮੰਨੀ ਵੀ ਭਾਈ ਹੈ ਨਹੀਂ ਤੇਰੇ ਕੋਲ ਉਹ ਸਮਾਨ, ਸਾਰਾ ਸਮਾਨ ਹੁੰਦੇ ਦੇ ਹਾਂ ਦੇ ਬਾਵਜੂਦ ਵੀ ਤੁਸੀਂ ਨਾ ਪਾਓ ਉਹਨੂੰ, ਫਿਰ ਤਾਂ
ਆ ਲੈ ਫੜ ਜਰਾਬਾਂ।
ਮੈਂ ਮੈਂ
ਪਾਲ ਚੁੱਕੀਆਂ
ਹੈਗੀਆਂ ਜਰਾਬਾਂ ਨਾ ਕੋਟ ਪੈਂਟ ਦੇ ਵਿੱਚ ਪਾਈਆਂ ਹੋਈਆਂ ਛੋਟੀਆਂ।
ਤਾਂ ਬਸ ਰਹਿਣ ਦੇ।
ਹਾਂ ਵੀ ਉਹ ਨਿਆਣੇ ਨੂੰ ਨਾ ਗੱਡੀ 'ਚ ਜੁੱਤੀ ਖੋਲ ਕੇ ਵੀ ਬਹਿ ਜਾਂਦਾ, ਤਾਂ ਨਹੀਂ ਮੈਂ ਪਾਏ।
ਬਸ ਠੀਕ ਹੈ। ਹੂੰ
ਰੀਤ ਹਜੇ ਖੋਲਦੀ ਹੈ, ਰੀਤ ਦੇ ਵੀ ਦੂਜੇ ਹੀ ਪਾਵਾਂ, ਫੀਤੇ ਵਾਲੇ ਨਹੀਂ ਪਾਉਂਦੀ।
ਓਏ ਪਾ ਦੇ ਹੀ, ਪਾ ਦੇ ਮੇਰੇ ਪੂਪੂ ਦੇ, ਪਾ ਦੇ ਵਾਲੇ ਕੁੱਤੇ ਤੇ।
ਹਾਂ ਆਹੀ ਪਾਦਾ।
ਹੁਣ ਜਾਣਾ ਸਾਡੇ ਕਾਕੇ ਨੇ, ਜਾਣਾ ਵੀ ਜਾਣਾ। ਕਿੱਥੇ ਨੂੰ ਚੱਲੇ ਭਲਾ ਉਹ ਬੂਬੀ? ਹਾਂ, ਬਾਹ ਨੂੰ ਜਾਣਾ, ਬਾਹ ਨੂੰ। ਹਲੇ ਨਾਣੇ ਨੇ ਸਾਡੇ ਨਾਲ
ਇਹ ਜੀ ਇਹ ਕਿਵੇਂ ਹੋਊਗਾ?
ਕਿਆ ਹੋ ਗਿਆ ਹੁਣ ਮੈਨੂੰ ਦੱਸ ਕਿਆ?
ਬੰਨਣੇ ਆ ਇਹ।
ਹਾਂ ਬਾਬਾ, ਇੱਧਰ ਨੂੰ ਘੁਮਾ ਕੇ ਪਾ ਲੈ ਇਹਨਾਂ ਨੂੰ ਵਿੱਚ। ਚੱਲ ਇੱਥੇ ਮਾਰ ਦੇ ਗਾਠਾ। ਹੋਰ ਕਿਆ ਕਰਨਾ? ਓਏ ਟੌਰ ਆ ਮੇਰੇ ਪੁੱਤ ਦੀ।
ਹਾਂਜੀ ਕਈ ਅੱਟ ਲਲਕਾਰਾ ਮਾਰ ਦੇ, ਲਲਕਾਰਾ ਮਾਰ ਦੇ।
ਓਏ ਦਿਖਾ ਦੇ ਇੱਧਰ ਬੁੱਗੀ, ਦਿਖਾ ਦੇ। ਏ ਏ ਏ ਏ ਜੱਟ ਦੀ ਟੌਰ ਹੈ ਜੀ, ਟੌਰ।
ਕਈ ਅੱਟ ਦੀ ਟੌਰ ਆ, ਫੜ ਕੇ ਨਾ ਉਹਦੇ ਪਰ। ਜੱਟ ਦੀ ਟੌਰ,
ਇੱਕ ਨਹੀਂ ਹੁੰਦਾ ਜਵਾਕਾਂ ਦੇ ਕੰਮ।
ਜੱਟ ਦੀ ਟੌਰ।
ਟੌਰ ਹੈ ਜੀ, ਟੌਰ। ਸਤਿ ਸ੍ਰੀ ਅਕਾਲ ਤਾਂ ਬਾਈ ਨਹੀਂ ਪੁੱਤ, ਤਾਂ ਇੱਧਰ ਸਤਿ ਸ੍ਰੀ ਅਕਾਲ ਤਾਂ ਬਾਅਦ। ਓਏ ਹੁਣ ਤਾਂ ਕਈ ਦਿਨ ਹੋ ਗਏ ਸਤਿ ਸ੍ਰੀ ਅਕਾਲ ਬਾਈ ਨਹੀਂ ਕਾਕੇ ਨੇ ਸਾਡੇ ਨੇ।
ਸੱਚੀ ਕਾ ਬਾਦੋ ਬਾਦੇ ਪੁੱਤ, ਸੱਚੀ ਕਾ ਬਾਦੋ ਬਾਦੋ।
ਓਏ ਕਾਕੇ, ਹਾਂ
ਬੂਈਆਂ ਸਾਰੀਆਂ ਦੇਖਦੀਆਂ, ਮਾਸੀਆਂ। ਸੱਚੀ ਕਾ ਬਾਦੋ, ਮਾਮਾ ਜੀ ਸਾਰੇ ਦੇਖਦੇ।
ਪਰ ਚੱਲ ਇਹਦਾ ਬੈਗ ਚੱਕ ਲਵਾਂ ਸਕੂਲ ਵਾਲਿਆਂ ਨੇ ਜੇ ਨਹੀਂ ਤਾਂ ਨਹੀਂ।
ਨਹੀਂ ਨਹੀਂ, ਇਹ ਤਾਂ ਵਿਆਹ ਜਾਣਾ ਅੱਜ।
ਹਾਂ
ਮੇਰੇ ਪੁੱਤ ਨੂੰ ਤਾਂ ਵਿਆਹ ਜਾਣਾ ਅੱਜ। ਕਿੱਥੇ ਨੂੰ ਜਾਣਾ?
ਦੀਦੀ
ਦੀਦੀ ਕੋਲ ਨੂੰ ਜਾਣਾ। ਬਾਈ ਐਂ ਤਾਂ ਦੀਦੀ ਦਾ ਹੀ ਬਹੁਤ ਰਹਿੰਦਾ ਆਪਣਾ।
ਹੈਂ
ਚਲੋ ਚਲੋ ਫਿਰ ਵਿੱਕੀ।
ਹਾਂ
ਦੀਦੀ ਰੀਤ ਕਹਿੰਦੀ ਨਾ ਤਾਂ ਮੈਂ ਵਿਆਹ ਜਾਣਾ, ਨਾ ਮੈਂ ਸਕੂਲ ਜਾਣਾ, ਮੈਂ ਆਪਣੀ ਦੀਦੀ ਕੋਲ ਨੂੰ ਜਾਣਾ।
ਹਾਏ ਇਹ ਮੈਂ ਜਾਂਦੀ ਮੇਰੀ ਪੂਪੂ ਨੂੰ।
ਦੀਦੀ ਨੂੰ ਪੁੱਛ ਕੇ ਜਾਊਂਗੀ ਵਿਆਹ ਨੂੰ ਵੀ, ਸੁਣ ਲਓ।
ਦੀਦੀ ਨੂੰ ਪੁੱਛ ਕੇ ਜਾਣਾ ਬਾਹਰ ਨੂੰ। ਹਾਏ ਮੈਂ ਮਰ ਜਾਂਦੀ।
ਮੰਮਾ ਤੂੰ ਦੀਦੀ
ਨਹੀਂ ਭੇਜਦੀ ਹੁਣ, ਨਹੀਂ ਭੇਜਦੀ, ਅੱਜ ਨਹੀਂ ਭੇਜਦੀ, ਕੱਲ੍ਹ ਤੇ ਭੇਜੂਗੀ।
ਅੱਛਾ ਇਹ ਦੱਸ,
ਕੱਲ ਨੂੰ ਵੀ ਜੇ ਠੀਕ ਜੀ ਰਹੀ ਤਾਂ ਭੇਜੂਗੀ, ਨਹੀਂ ਪਰਸੋਂ ਨੂੰ ਭੇਜ।
ਬੁੱਬੂ ਸਾਡੀ ਕੱਲੀ ਆ ਫੂਲ ਨੂੰ।
ਨਿਆਣਿਆਂ ਨੂੰ ਵੀ ਸਫ਼ਰ ਦਾ ਥਕੇਵਾਂ ਜਿਹਾ ਹੋ ਜਾਂਦਾ।
ਚਲੋ ਫਿਰ ਟਾਈਮ ਨਾਲ ਆਓ, ਅੱਠ ਤਾਂ ਵੱਜਣੇ ਆ।
ਹਾਏ ਮੋਰਨੀ, ਹਾ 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 ਹਾ।
ਚੱਕੋ ਬੈਗ ਬੂਗ, ਮੇਰਾ ਕੋਟ ਵੀ ਚੱਕ ਲੈ।
ਆ ਜਰਾਬਾਂ ਪਈਆਂ ਈ, ਮੈਨੂੰ ਨਾ ਕਿਹਾ ਅਬੂ ਜੁੱਤੀ ਪਾਉਂਦੀ।
ਆ ਨਹੀਂ ਮੈਂ ਬੇਕਾਰ ਜਰਾਬਾਂ ਨਹੀਂ ਪਾਉਣੀਆਂ।
ਬਾਹਰ
ਇੰਨੀਆਂ ਨਵੀਆਂ ਜਰਾਬਾਂ ਉਹਨਾਂ ਤੋਂ ਦੇ ਕੱਢ ਕੇ ਕੋਈ ਵੀ।
ਵਿੱਕੀ ਕਿਹੜੀਆਂ ਨਵੀਆਂ ਵਾ?
ਵਿੱਕੀ, ਤੇਰੀਆਂ ਜਰਾਬਾਂ ਦੇਖਣੀਆਂ ਉੱਥੇ ਕਿਸੇ ਨੇ ਨਵੀਆਂ ਪੁਰਾਣੀਆਂ?
ਉਹ ਮੈਂ ਉਹਨਾਂ ਦਾ ਸ਼ਰਮਾ ਗਾਰਮੈਂਟ ਵਾਲਿਆਂ ਦੇ ਕੱਪੜੇ ਲੈ ਕੇ ਆਇਆ ਤਾ ਜ਼ਿਆਦਾ, ਉਹਨਾਂ ਨੇ ਮੈਨੂੰ ਚਾਰ ਜੋੜੇ ਨਵੀਆਂ ਜਰਾਬਾਂ ਦੇ ਦਿੱਤੇ, ਉਹ ਪਤਾ ਨਹੀਂ ਸਾਲੇ ਕਿੱਥੇ ਸਿੱਟ ਤੇ
ਯਾਰ ਵਿੱਕੀ, ਉਹਨੇ ਰਾਤ ਯਾਦ ਕਰਾਉਣਾ ਤਾਂ ਦੀਦੀ ਉਹ ਬੈਗਾਂ ਚ ਆ।
ਕਿੱਥੇ ਨਹੀਂ।
ਹੁਣ ਮੇਰੇ ਐ ਨਹੀਂ ਪਤਾ ਮੇਰੇ ਕੋਲ
ਆ ਆਏ ਉਹ ਪਾ ਲਾ ਕੋਈ ਵਿੱਕੀ, ਐਨੀਆਂ ਤਾਂ ਜਰਾਬਾਂ ਐ।
ਉੱਥੇ ਪਈਆਂ ਨਵੀਆਂ, ਸੋਫੇ ਤੇ ਪਈਆਂ, ਉਹ ਲਿਆ ਦੇ। ਕੀ ਸਕੂਲ ਨਹੀਂ ਆਲਾ ਟੰਗਣ ਲੱਗੀ ਬੈ।
ਕਿਆ ਹੋ ਗਿਆ ਕਹਿੰਦਾ? ਆ ਲੈ ਉਹ ਟੰਗ ਦੇ, ਟੰਗ ਦੇ। ਲੈ ਇਹਨੂੰ ਤਾਂ ਪਹਿਲੀ ਬੁਖਾਰ ਚੜ ਗਿਆ ਵਿਚਾਰੀ ਨੂੰ।
ਤੁਸੀਂ ਵੀ ਤਾਂ ਇਹਨੂੰ ਸਕੂਲ ਕਾਹਤੋਂ ਛੱਡ ਕੇ ਆਉਣਾ ਵਾ?
ਉਹ ਨਾ ਨਾ, ਪਰ ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ, ਬੁਲਾ ਦੇ ਇੱਧਰ ਮੂੰਹ ਕਰਕੇ।
ਵਿੱਕੀ ਯਾਰ ਟਾਰਚਰ ਹੋ ਰਿਹਾ ਇਹਨੂੰ।
ਨਾ ਨਾ ਟੌਰਚਰ ਮੈਂ ਕਿੱਥੇ, ਮੈਂ ਤਾਂ ਪੈਰ ਮੇਰੇ ਤਾਂ ਦਿਮਾਗ ਚੋਂ ਗੱਲ ਨਿਕਲ ਵੀ ਗਈ ਉਹ ਵੀ ਇਹਨੂੰ ਮੈਂ ਕੁਛ ਕਿਹਾ ਤਾਂ।
ਜਾ ਤੂੰ ਪਾਪਾ ਕੋਲ ਜਾ, ਪਾਪਾ ਕੋਲ ਜਾ, ਜਾ ਭੱਜ ਜਾ ਮੇਰਾ ਪੁੱਤ ਪਾ।
ਪਾਪਾ ਨੂੰ ਦੱਸਿਆ ਸ਼ਿਕਾਇਤ ਬਾ ਪੋਪੋ ਜਾ, ਪੋਪੋ ਜਾ, ਪੋਪੋ ਜਾ। ਲੈ ਉਹੀ ਬਸ ਹੁਣ ਲੈ
ਲੈ ਫੜ, ਪਾ ਲਾ ਵਿੱਕੀ, ਹੁਣ ਫੜ ਦੇ ਕਰ
ਨਵੀਆਂ ਆ ਲੋ ਨਵੀਆਂ,
ਆ ਗਿਆ ਨਵੀਆਂ ਜਰਾਬਾਂ।
ਹਾਂ ਨਵੀਆਂ ਪਾਣੀਆਂ।
ਆ ਮੈਂ ਪਾ ਲਵਾਂ ਜੀ, ਫੇਰ ਮਿਲਦਾ ਤੁਹਾਨੂੰ।
ਨਵੀਂ ਪਰ ਊ ਊ
ਉਹ ਮੇਰਾ ਬੁੱਬਾ ਮੇਰੇ ਨਾਲ ਵਿਆਹ ਨੂੰ ਜਾਊਗਾ।
ਚਲਾ ਕਰ।
ਚਲੋ ਮਹਾਰਾਜ ਸੱਚਾ ਪਾਤਸ਼ਾਹ ਇਹਨਾਂ ਦੀ ਸਿਹਤ ਰੱਖੀ ਸਹੀ ਸਲਾਮਤ, ਕੋਈ ਦਿੱਕਤ ਕ੍ਰੀਏਟ ਨਾ ਹੋਵੇ ਮੈਨੂੰ ਰਸਤੇ ਦੇ ਵਿੱਚ, ਸਫ਼ਰ ਦੇ ਵਿੱਚ। ਘੁੰਗਰੂ ਵਾਲੀ ਜੁੱਤੀ ਪਾਊਗੀ ਭਾਬੀ ਮੇਰੀ, ਘੁੰਗਰੂ ਵਾਲੀ ਜੁੱਤੀ ਪਾਊਗੀ ਭਾਬੀ ਮੇਰੀ।
ਚਲੋ ਚਲੋ
ਚਲੋ ਮੈਂ ਤਾਂ ਕਹਿੰਦਾ ਸਿਰ ਚਲੋ।
ਪਰਸ ਚੱਕ ਲੋ।
ਪਿਆ।
ਪਰਸ ਹਾਂ ਹਾਂ ਪਿਆ
ਬੂਲੇ ਹੱਟੀ
ਵਾਹਿਗੁਰੂ। ਉਹ ਮੈਨੂੰ ਘੜੀ ਕੁੜੀ ਵੀ ਦੇ ਦੇਣੀ ਸੀ ਕੋਈ, ਪਰ ਚੱਲ ਲੋੜੇ ਨਹੀਂ, ਰਹਿਣ ਦੇ, ਸਾਰ ਲੈਣਾ ਸਾਰ ਲੈਣਾ, ਟੈਨਸ਼ਨ ਨਹੀਂ ਲਈਦੀ ਇੰਨੀ।
ਕੁੜੀ ਨੂੰ
ਵਾਹਿਗੁਰੂ ਸੱਚਾ ਪਾਤਸ਼ਾਹ।
ਕਾਕੀ ਯਾਰ ਕਰ ਚੱਲ। ਚਲੋ ਤੁਸੀਂ ਖੋਲਿਆ ਕੀ ਹੈ? ਮੈਂ ਤਾਂ ਲਾਇਆ ਤਾ
ਉਹਨੇ ਆਪੇ ਖੋਲਿਆ।
ਆਪੇ ਖੋਲ ਕੇ ਆਪੇ ਕਹਿੰਦੀ ਲਾ।
ਬਸ ਖੋਲੀ ਲਾ ਲਾਈ ਤਾ।
ਉਹ ਮੇਰਾ ਕੋਟ ਚੱਕ ਲਿਆ,
ਉਹ ਆਓ ਹੋ ਗਿਆ ਸਾਰਾ ਆ ਜਾ।
ਹਾਂਜੀ ਚੱਕ ਗੱਡੀ ਚ
ਉਹ ਦਰਵਾਜ਼ਾ ਤਾਂ ਲਾ ਦਿੰਦੀਆਂ ਸਵਾਰ ਕੇ ਉੱਪਰ ਤੇ ਕੁੰਡੀ।
ਮੇਰੇ ਤੇ ਮੇਰੇ
ਵਾਹਿ ਵਾਹਿਗੁਰੂ।
ਹਾਂ,
ਚਲੋ
ਉਹ ਤਾਂ ਤਿਆਰ ਹੋਏ ਵੇ।
ਚਲੋ ਵੀ ਏ ਵੀ ਏ, ਚਲੋ ਵੀ ਚੱਲ ਭੱਜ ਕੇ ਚੱਲ ਹੁਣ। ਸਾਰਾ ਰੁਮਾਲ ਵੀ ਆ ਗਿਆ ਜੇਬ 'ਚ, ਸਾਰਾ ਕੁਛ ਓਕੇ ਆ, ਲਾਈਟਾਂ ਬੰਦ ਆ। ਚੱਲ ਭੱਜ ਕੇ ਚੱਲ। ਉਹ ਤਾਂ ਚੱਲ ਗਈਆਂ ਸਾਰੀਆਂ, ਛੱਡ ਗਈਆਂ ਤਨੂਰੀ ਛੱਡ ਗਈਆਂ।
ਨਹੀਂ ਆ ਗਿਆ।
ਚੱਲ ਭੱਜ ਕੇ ਚਲੋ ਵੀ ਚਲੋ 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 ਚਲੋ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ,
ਗਿਰੀ ਉੱਪਰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਿਆ ਤਾਂ ਮੇਰੀ।
ਹਾਂ ਬਈ ਹਾਂ, ਟੌਮੀ ਦਾ ਪ੍ਰਸ਼ਾਦਾ ਪਾਇਆ ਵਾ ਜੀ ਦੁੱਧ ਦੇ ਵਿੱਚ। ਆ ਪਾ ਯਾਰ,
ਪ੍ਰੀਤ ਚੱਲ ਆ ਜਾ ਰੀਤ।
ਚੱਲ ਬੈਠ ਬੈਠ ਬੈਠ, ਮੈਂ ਪਾਵਾਂ ਪਾਣੀ। ਗੀਗੀਏ ਬਹਿ ਜਾ, ਚੱਲ ਗੱਡੀ 'ਚ। ਗੇਟ ਖੋਲ ਦੇ, ਹਾਂ ਖੋਲ ਦੇ ਗੇਟ। ਕੱਪੜੇ ਇੱਥੇ ਹੀ ਲਪੇਟ ਲਈ ਹੁਣ ਤੂੰ ਬੜੇ। ਹਾਂ ਬੇੜ ਦੇਣੇ ਤਾਂ ਕੱਪੜੇ ਬਣੇ। ਚੱਲ ਚੱਲ ਚੱਲ, ਖੋਲ ਦੇ ਖੋਲ ਦੇ ਖੋਲ ਦੇ। ਕਿੱਥੇ ਨੂੰ ਚਲੋ?
ਰਾਤ ਗੱਡੀ ਖੜ ਲਈ ਬਾਹਰ ਉਸ 'ਚ, ਉਹਦੇ ਕਰਕੇ ਹੋ ਗਈ ਹਾਲਤ ਖਰਾਬ।
ਉਹਦੇ ਕਰਕੇ
ਜਿਹੜੀ ਉੱਪਰ ਗਰਦ ਪਈ ਵੀ ਤੇ ਕੁਣੀ ਜੰਮ ਗਈ ਉੱਪਰ ਉਹ। ਇਹ ਤਿਆਰ ਹੋਣ ਤੋਂ ਪਹਿਲਾਂ ਕਰਨਾ ਤਾਂ ਕੰਮ ਇਹ। ਹਾਂ ਪੁੱਤ, ਉਹ ਜੇ ਖੜ ਜਾ ਪੁੱਤ, ਆ ਜਾ ਤੂੰ ਗੱਡੀ 'ਚ ਬਹਿ ਜਾ, ਮੈਂ ਆਪੇ ਲਾ ਦੂੰਗਾ ਗੇਟ। ਆ ਜਾ ਛੇਤੀ ਕਰ, ਨਹੀਂ ਇੱਥੇ ਛੱਡ ਔਰੀ ਛੱਡ ਜਣੀ ਮੈਂ। ਨਹੀਂ ਆ ਜਾ ਤੂੰ ਗੱਡੀ 'ਚ ਬਹਿ ਜਾ, ਉਹ ਮੈਂ ਲਾ ਦੇਣਾ ਪੁੱਤ ਗੇਟ ਤਾਂ। ਚੱਲ ਉਹ ਤਾਂ ਅੜਕੀ ਖੜ ਗਈ ਉੱਥੇ ਹੁਣ।
ਜਸਵੀਰਾਂ ਚ ਤੁਰੇ ਕੋਈ ਕਿ ਨਹੀਂ?
ਉਹ ਨਹੀਂ, ਮੈਨੂੰ ਨਹੀਂ ਲੱਗਦਾ ਹਜੇ ਤੁਰਿਆ ਉਹਨਾਂ ਤੋਂ ਕੋਈ ਵੀ। ਖੜੇ ਆ ਬਾਹਰ, ਉਹਨਾਂ ਨੇ ਜਾਣਾ ਤਾਂ ਹੈਗਾ, ਉਹਨਾਂ ਦਾ ਰੂਟ ਹੋਰ ਆ ਨਾ ਹੁਣ, ਉਹਨਾਂ ਨੇ ਕਿਸੇ ਹੋਰ ਪਾਸੇ ਨੂੰ ਜਾਣਾ, ਆਪਾਂ ਨੇ ਖਮਾਣੋਂ ਨੂੰ ਹੋ ਕੇ ਜਾਣਾ। ਚਲੋ
ਚੱਲਦੇ ਹੁਣ ਚੱਲਦੇ।
ਇਹ ਨਹੀਂ ਜੀ ਮੰਨਦੀ, ਕਹਿੰਦੀ ਗੇਟ ਮੈਂ ਹੀ ਲਾਉਂਗੀ।
ਇਹ ਆ ਜਾ ਟੌੜੀ,
ਚਲੋ ਵੀ ਚਲੋ ਵੀ, ਵਾਹਿਗੁਰੂ ਸਤਨਾਮ।
ਆ ਜਾ, ਚੱਲੀ ਆ ਤੂੰ ਪੂਲੂ।
ਇਹ ਕਹਿੰਦੀ ਮੈਂ ਤਾਂ ਦੀਦੀ ਨੂੰ ਪੁੱਛ ਕੇ ਜਾਊਂਗੀ। ਆ
ਦੀਦੀ ਨੂੰ ਪੁੱਛਣਾ ਇਹਨੇ ਉੱਥੇ।
ਉਹ ਵਿਚਾਰੀ ਬਿਮਾਰ ਆ, ਨਹੀਂ ਤਾਂ ਉਹਨੇ ਚਲੇ ਜਾਣਾ।
ਹਾਂ ਚੱਲ ਕੋਈ
ਬੁਖਾਰ ਬਹੁਤ ਚੜਿਆ ਵਾ, ਕੱਲ ਤਾਂ ਉਲਟੀਆਂ। ਇੱਕ ਪਾਸੇ ਦੀ ਕਰ ਲਾ, ਬੈਠਣਾ ਤੁਹਾਡੇ ਕੋਲ ਨੂੰ ਆ।
ਫੜੋ ਉਹਨੂੰ, ਬਿਠਾ ਲਓ ਬਿਠਾ ਲਓ।
ਪਰਸ ਕਰ ਲਓ ਪਹਿਲਾਂ।
ਲਾ ਉਹ ਕਾਂ ਨੂੰ ਕਹਿੰਦੀ ਉਹ ਗੇਟ ਲਾ ਕੇ ਆਈ ਆ ਮੈਂ।
ਕਹਿੰਦੀ ਉਹਦੇ ਨਾਲ ਬੈਠਣਾ। ਬਹਿ ਜਾ, ਤਾਂ ਗੰਦਾ ਹੈ।
ਇਹਨਾਂ ਦਾ ਤਾਂ ਨਿਆਣਿਆਂ ਦੀ ਸੈਟਿੰਗ ਨਹੀਂ, ਮਿੱਟੀ ਪਤਾ ਨਹੀਂ ਕਿਹਨੇ ਚੜਾਈ ਹੋਣੀ ਆ, ਤੇਰੇ ਕੋਲੇ ਬੈਠੇ ਹੋਣਾ ਰਾਤ ਕੋਈ
ਸਦਾਗਰ ਨੇ ਕਰਿਆ ਹੋਣਾ, ਸਦਾਗਰ ਨੇ ਰਾਤ।
ਇਹ ਰਾਤ ਕੌਣ ਗਿਆ ਤਾਂ?
ਬਾਈ ਉਹ ਲੈ ਗਿਆ ਪਤਾ ਉੱਥੇ ਮੇਲੇ 'ਚ।
ਫਿਰ ਉਹੀ ਗੱਲ ਹੈ ਕਿ ਬੈਠਾ ਕਹਿੰਦਾ ਨਿਆਣੇ।
ਵਾਹ ਵਾਹਿਗੁਰੂ ਸਤਨਾਮ, ਧੰਨ ਗੁਰੂ ਨਾਨਕ।
ਹਾਂ ਵੀ ਸਾਲਾ ਤਿੜਕ ਗਿਆ ਆ, ਕਿੱਥੇ ਗਿਰ ਗਿਆ? ਉਹ ਕਰਨ ਨੇ ਗੇਰਿਆ ਹੋਣਾ ਪੱਕਾ।
ਉਹ ਕਿਆ ਫੋਨ, ਚੱਲ ਕੋਈ ਨਹੀਂ, ਬੈਠ ਤੂੰ। ਵਾਹਿਗੁਰੂ ਸੱਚਾ ਪਾਤਸ਼ਾਹ। ਹੁਣ ਇਹਨਾਂ ਦੇਖ ਤੇਰਾ ਫੋਨ ਆ। ਚੱਲ ਹੁਣ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ ਨੂੰ।
ਆਪੇ ਗਿਰਿਆ ਹੋਣਾ ਉਹਦੇ ਆਮਨੇ।
ਓਏ ਹੁਣ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ ਕਾਕੇ, ਵਾਹ ਦੇ ਪਿੱਛੇ ਬਹਿਣਾ।
ਨਹੀਂ, ਉਰੇ ਬਹਿ ਜਾ। ਉਹ
ਰੀਤ ਪੰਗਾ ਲੈਣਾ
ਮਹਾਰਾਜ ਸੱਚਾ ਪਾਤਸ਼ਾਹ, ਅੰਗ ਸੰਗ ਸਾਹੀ ਰਿਓ।
ਉਹਦੇ ਕੰਨ 'ਚ ਗੱਲ ਦੱਸਾਂ।
ਹੁਣ ਮਿਲਦੇ ਆ ਤੁਹਾਨੂੰ ਫੇਰ ਕਹਾਂ ਚੱਲ ਗਏ।
ਥੋੜਾ ਜਿਹਾ ਸੀਸਾ ਖੋਲੋ ਜਮਾ ਤੇ ਮਾੜਾ ਜਿਹਾ।
ਫੁੱਲੇ ਕਰਵਾ ਲਈ ਮਾਂ।
ਹਾਂ ਸਿਆਣੇ ਕਹਿੰਦੇ ਆ ਵੀ ਵੀ ਆਪਣਾ ਜੇ ਕਿਤੇ ਲੰਬੇ ਸਫ਼ਰ ਨੂੰ ਜਾਣਾ, ਘਰ ਤੇ ਖਾ ਪੀ ਕੇ ਤੁਰੀਦਾ ਹੁੰਦਾ, ਗਾਂ ਦੀ ਉਮੀਦ ਨਹੀਂ ਰੱਖੀ ਦੀ ਹੁੰਦੀ। ਤੁਸੀਂ ਤੁਰ ਪਿਆ ਇੱਕਣਾ ਹੀ। ਹਾਂ ਖਾ ਲਿਆ ਤਾਂ ਤਾਂ ਕੁਛ ਕਿ ਨਹੀਂ?
ਕਿਆ ਕਰੇ
ਹਾਂ ਤੈ ਕੇ ਖਾਧਾ ਤਾਂ?
ਨਹੀਂ ਆ ਗਿਆ
ਹਾਏ ਲੈ ਹੁਣ ਕਹਿੰਦੀ ਮੈਂ ਤਾਂ ਖਾਧਾ, ਮੈਂ ਤਾਂ ਕੁਛ ਖਾਧਾ ਵੀ ਨਹੀਂ ਹੈਗਾ।
ਸੁਪਰੀਤ।
ਕਿ ਹਾਂਜੀ
ਹਾਂ
ਸਕੂਲ ਵੀ ਆਉਂਦਾ ਇੱਧਰ ਨੂੰ ਇਹਦਾ,
ਨਹੀਂ ਇੱਧਰ ਨੂੰ ਨਹੀਂ ਆਉਂਦਾ, ਇਹਨੂੰ ਪਤਾ।
ਇਹਨੂੰ ਪਤਾ ਰਾਹ ਦਾ ਕਿੱਧਰ ਨੂੰ ਸਕੂਲ ਆ।
ਤਾਂ
ਉਹ ਤਾਂ ਲੰਘ ਗਿਆ ਪਿੱਛੇ।
ਇੱਧਰ ਨੂੰ ਘੁੰਮ ਕੇ ਰਸਤੇ ਪਤਾ, ਚਾਰ ਪਾਸੇ ਨੂੰ ਜਾਂਦੇ ਰਸਤੇ, ਰਸਤੇ ਵਾਲਾ ਕੋਈ ਚੱਕਰ ਨਹੀਂ ਹੈਗਾ।
ਨਾ ਕਿ ਮੈਂ ਨੀ ਜਾਣਾ ਅੱਜ, ਮੈਂ ਤਾਂ ਵਿਆਹ ਨੂੰ ਜਾਣਾ ਕਹਿ ਦੇ।
ਉਹ ਕਹਾਵਤ ਦੇ ਆਧਾਰ ਤੇ ਜੀ, ਜੇ ਸਿਆਣਿਆਂ ਨੇ ਕਿਹਾ ਵੀ ਆਪਣਾ ਖਾ ਪੀ ਕੇ ਤੁਰੀਦਾ ਹੁੰਦਾ। ਮੈਂ ਚੱਲ ਤੇਲ ਵੀ ਇੱਥੇ ਹੀ ਪਵਾ ਲੈਂਦੇ ਗੱਡੀ ਦੇ ਵਿੱਚ।
ਤੇਲ ਪੈ ਜੂਗਾ ਇਹਦੇ ਵਿੱਚ ਮੇਰੇ ਹਿਸਾਬ 'ਚ ਤੀਹ ਔਰ ਪੈਂਤੀ ਦੇ ਵਿੱਚ ਵਿੱਚ। ਇੱਕ ਟੱਕ ਜਿਹਾ ਹੈਗਾ ਸੀ, ਬਸ ਪਹੁੰਚ ਚੱਲਿਆ ਨੇੜੇ। ਆਵਾਜ਼ ਜੀ ਤਾਂ ਲੱਗ ਗਈ ਆਉਣ। ਹਵਾ ਫੇਰ ਘੱਟ ਗਈ ਯਾਰ ਟਾਇਰ 'ਚ ਪਰਲੇ 'ਚ। ਉਹਨੂੰ ਕੋਈ ਮੈਨੂੰ ਲੱਗਦਾ ਵੀ ਬਰੀਕ ਪੈਂਚਰ ਆ ਟਾਇਰ ਨੂੰ ਉਹਦੇ 'ਚ।
ਮੈਨੂੰ ਲੱਗਦਾ ਨਹੀਂ ਹੈਗਾ, ਉਹ ਇੱਕ ਨਹੀਂ ਦਬਿਆ ਹੋਇਆ ਪਹਿਲਾਂ ਤੇ ਯਾਰ।
ਨਾ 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 ਨਾ, ਹਵਾ ਘੱਟ ਆ ਉਹਦੇ 'ਚ।
ਇੱਥੇ ਹੋਣੀ ਆ ਪੰਪ ਪਰ ਹਵਾ।
ਹਾਂ, ਟਾਇਰ ਆ ਵੀ ਹੈ, ਟਾਇਰ ਤਾਂ ਇੱਧਰਲੀ ਸਾਈਡ ਆ ਵੀ ਹੈ, ਉਹ ਵੀ ਹੈ, ਉਹ ਵੱਧ ਦਬਿਆ ਹੋਇਆ।
ਫਿਰ ਹਵਾ ਭਰਾ ਲਓ, ਹੁਣ ਦੂਰ ਦਾ ਸਫ਼ਰ ਤੇ ਜਾਣਾ।
ਹਾਂ, ਉਹ ਇਹ ਬੱਲਾ, ਬ- ਬਹੁਤ ਸਿਆਣੀ ਗੱਲ ਕੀਤੀ ਜੀ ਤੁਸੀਂ, ਧੰਨਵਾਦ ਤੁਹਾਡਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਤਾਂ ਜੀ।
ਨਹੀਂ ਉਹ।
ਪੂਰਾ ਪੈਂਤੀ ਲੀਟਰ ਪੈ ਗਿਆ ਜੀ, ਛੱਤੀ ਹੋ ਜਾਣਾ। ਉੱਪਰ ਤੱਕ ਕਰਦੇ ਫੁੱਲ ਇਹਨੂੰ ਯਾਰ।
ਆ ਤੱਕ ਪੇਟੀਐਮ ਕਰਨਾ।
ਹਾਂ ਹਾਂ, ਕਰ ਲਾ ਉਧਰ ਰਾਉਂਡ ਫਿਗਰ 'ਚ ਕਰ ਲਾ, ਇਹਦਾ ਟਾਈਮ ਵੇਸਟ ਹੋਣਾ। ਸੈਂਤੀ ਲੀਟਰ ਕਰ ਲਾ, ਸੈਂਤੀ ਕੁ ਇਕਤਾਲੀ ਲੀਟਰ ਪੈ ਗਿਆ। ਉਹ ਲੀਟਰ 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 ਉੱਪਰ ਸੈਂ- ਮੈਂ ਤਾਂ ਛੱਤੀ ਸੈਂਤੀ ਸੌ ਉੱਪਰ ਫਿਰਦਾ।
ਛੱਤੀ ਸੌ ਇਕਹੱਤਰ।
ਹਾਂ, ਛੱਤੀ ਸੌ ਇਕਹੱਤਰ,
ਆ ਲੈ ਕਰੀ। ਕਿੰਨਾ
ਛੱਤੀ ਸੌ ਇਕਹੱਤਰ, ਛੱਤੀ ਸੌ ਇਕਹੱਤਰ। ਲਓ ਜੀ, ਆ ਲੈ ਫੜੀ ਕਰੀ।
ਕਿੰਨਾ ਹੈ?
ਛੱਤੀ ਸੌ ਇਕਹੱਤਰ। ਚਲੋ ਠੀਕ ਆ ਜੀ, ਹੁਣ ਮਿਲਦੇ ਫਿਰ ਤੁਹਾਨੂੰ ਗਾਹਾਂ ਚੱਲ ਕੇ।